ਇਸ ਮੁ- ਨੌਜਵਾਨ ਯਾਨੀ ਪੁਲਿਸ ਵਾਲੇ ਨੇ ਕੱਲ ਆਪਣਾ ਜਨਮ ਦਿਨ ਬੜੇ ਚਾਵਾਂ ਤੇ ਲਾਡਾਂ ਦੇ ਨਾਲ ਮਨਾਇਆ ਹੋਵੇਗਾ। ਉਹਨੂੰ ਕੀ ਪਤਾ ਸੀ ਕਿ ਸਵੇਰੇ ਡਿਊਟੀ ਤੇ ਜਾਣਾ ਤੇ ਸ਼ਾਮੀ ਆਉਂਦੇ ਵਕਤ ਉਹਦਾ ਇੰਨਾ ਭਿਆਨਕ ਐਕਸੀਡੈਂਟ ਹੋਣਾ ਕਿ ਉਸਨੇ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਣਾ। ਫਿਲਹਾਲ ਇਹ ਬੱਸੀ ਪਠਾਣਾ ਮੋਰਿੰਡਾ ਰੋਡ ਤੇ ਪੈਂਦੇ ਪਿੰਡ ਨਗਾਵਾ ਨਜ਼ਦੀਕ ਵਾਪਰੇ ਇੱਕ ਸੜਕੀ ਹਾਦਸੇ ਦੇ ਵਿੱਚ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਮ੍ਰਿਤਕ ਮੁਲਾਜ਼ਮ ਜਸਪ੍ਰੀਤ ਸਿੰਘ ਦਾ ਕੱਲ ਜਨਮ ਦਿਨ ਸੀਗਾ ਔਰ ਅਗਲੇ ਦਿਨ ਹੀ ਦਰਦਨਾਕ ਘਟਨਾ ਉਹਦੇ ਨਾਲ ਵਾਪਰਦੀ ਹੈ। ਔਰ ਜਸਪ੍ਰੀਤ ਆਪਣੇ ਮੋਟਰਸਾਈਕਲ ਤੇ ਪਿੰਡ ਨਗਾਵਾ ਦੇ ਕੋਲ ਪਹੁੰਚਿਆ, ਟਰੱਕ ਬਿਨਾਂ ਲਾਈਟਾਂ ਦੇ ਖੜਾ ਸੀਗਾ ਤੇ ਖੜੇ ਟਰੱਕ ਦੇ ਵਿੱਚ ਅ, ਜਸਪ੍ਰੀਤ ਦਾ ਮੋਟਰਸਾਈਕਲ ਵੱਜਦਾ ਹੈ ਤੇ ਜਾਂ ਸੱਟ ਲੱਗਣ ਕਾਰਨ, ਸਿਰ ਦੇ ਵਿੱਚ ਸੱਟ ਲੱਗਣ ਕਾਰਨ ਜਸਪ੍ਰੀਤ ਦੀ ਮੌਤ ਹੋ ਜਾਂਦੀ ਹੈ। ਬਸੀ ਪਠਾਣਾ ਦੇ ਜਾਂਚ ਅਧਿਕਾਰੀ ਪਵਨ ਨੇ ਦੱਸਿਆ ਕਿ ਟਰੱਕ ਅ, ਨਾਮਾਲੂਮ ਚਾਲਕ ਦਾ ਸੀਗਾ, ਉਸ ਹੁਣ ਵਿਰੁੱਧ ਤ- ਜਿਹੜਾ ਮੁਕੱਦਮਾ ਵੀ ਕਰਾ ਦਿੱਤਾ ਆ, ਪਰ ਤਫਤੀਸ਼ ਜਿਹੜੀ ਕੀਤੀ ਜਾਏਗੀ। ਔਰ ਪ੍ਰਿਤ- ਅ, ਮ੍ਰਿਤਕ ਪੁਲਿਸ ਮੁਲਾਜ਼ਮ ਫਤਿਹਗੜ੍ਹ ਸਾਹਿਬ ਦੇ ਪੁਲਿਸ ਲਾਈਨ ਦੇ ਨਾਲ ਅਟੈਚ ਸੀਗਾ। ਔਰ ਤੁਸੀਂ ਦੇਖੋ ਵੀ ਕਿੱਦਾਂ ਹੋਣੀ ਹੈ, ਇੱਕ ਦਿਨ ਪਹਿਲਾਂ ਜਨਮ ਮਨਾਇਆ ਹੋਊਗਾ, ਜਨਮ ਦਿਨ ਮਨਾਇਆ ਹੋਊਗਾ, ਦੂਸਰੇ ਦਿਨ ਅ, ਆਪਣੀ ਨੌਕਰੀ ਤੇ ਆਇਆ ਹੋਊਗਾ ਤੇ ਉਹ ਦਿਨ ਉਸ ਦੀ ਜ਼ਿੰਦਗੀ ਦਾ ਆਖਰੀ ਦਿਨ ਹੋ ਜਾਣਾ ਸੀਗਾ। ਉਮਰ ਦਾ ਕੋਈ ਭਰੋਸਾ ਨਹੀਂ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਪਰ ਕਈ ਵਾਰ ਇਹ ਜਿਹੜੇ ਹਾਦਸੇ ਨੇ ਸੜਕ ਸੁਰੱਖਿਆ ਜਾਂ ਸੜਕ ਦੇ ਉੱਤੇ ਅ, ਸਾਡੇ ਜਿਹੜੇ ਆਪਾਂ ਕਹਿ ਲਈਏ ਕਿ ਤਰੀਕਿਆਂ ਦੇ ਘਾਟੇ ਕਰਕੇ ਵੀ ਹੋ ਜਾਂਦੇ ਨੇ। ਹੁਣ ਜੇ ਸੜਕ ਦੇ ਉੱਤੇ ਕੋਈ ਸਾਧਨ ਖੜਾ ਆ ਤੇ ਉਹਦੀਆਂ ਡਿੱਪਰ ਲਾਈਟਸ ਜਾਂ ਕੁਝ ਉਹਦੇ ਨਾਲ ਬੰਨ੍ਹ ਕੇ ਰੱਖਣਾ ਬਹੁਤ ਜ਼ਰੂਰੀ ਹੈ। ਆਪਣੇ ਸਾਧਨ ਨੂੰ ਵੀ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ ਤਾਂ ਜੋ ਜੇ ਕਿਤੇ ਸੜਕੀ ਹਾਦਸਾ ਹੋ ਵੀ ਜਾਵੇ ਤੇ ਖੁਦਾ ਨਾ ਖਾਸਤਾ ਸਾਡਾ ਐਡਾ ਵੱਡਾ ਨੁਕਸਾਨ ਨਾ ਹੋ ਜਾਵੇ। ਔਰ ਤੀਸਰੀ ਗੱਲ ਕਿ ਹੈਲਮਟ ਜਿਹੜਾ ਆ ਉਹ ਪਾਉਣਾ ਬਹੁਤ ਜ਼ਰੂਰੀ ਹੈ। ਫਿਲਹਾਲ ਅ, ਇਹ ਨੁਕਸਾਨ ਜਿਹੜਾ ਆ ਪੂਰੇ ਪਰਿਵਾਰ ਦਾ ਆ, ਪੁਲਿਸ ਡਿਪਾਰਟਮੈਂਟ ਦਾ ਵੀ ਆ, ਕਿਉਂਕਿ ਜਸਪ੍ਰੀਤ ਸਿੰਘ ਜਿਹੜੇ ਨੇ ਨੌਜਵਾਨ ਸੀ, ਹਲੇ ਕਾਫੀ ਨੌਕਰੀ ਦਾ ਸਮਾਂ ਵੀ ਪਿਆ ਹੋਣਾ ਆ, ਪਰ ਇਹ ਹਾਦਸੇ ਦੇ ਵਿੱਚ ਪੁਲਿਸ ਮੁਲਾਜ਼ਮ ਦੀ ਦਰਦਨਾਕ ਮੌਤ ਹੋਈ ਹੈ। ਔਰ ਅ, ਕਿਉਂਕਿ ਪਰਿਵਾਰ ਦਾ ਇਕਲੌਤਾ, ਜੇ ਕਹੀਏ ਕਿ ਪਰਿਵਾਰ ਦਾ ਸਹਾਰਾ ਹੋਣਾ ਜਸਪ੍ਰੀਤ, ਔਰ ਉਹ ਵੀ ਅ, ਪਰਿਵਾਰਾਂ ਨੂੰ ਵੀ ਚਾਅ ਹੁੰਦਾ ਜਦੋਂ ਕੋਈ ਪੁਲਿਸ ਅਧਿਕਾਰੀ ਹੁੰਦਾ ਟੱਬਰ ਚੋਂ ਤੇ ਉਹ ਚਾਅ ਚਾਅ ਲੋਕਾਂ ਨੂੰ ਵੀ ਦੱਸਦੇ ਹੁੰਦੇ ਆ। ਸੋ ਇਹ ਘਟਨਾ ਬਹੁਤ ਕੁਝ ਸਿਖਾ ਕੇ ਜਾਂਦੀ, ਦਰਦਨਾਕ ਘਟਨਾ ਆ ਔਰ ਪਰਿਵਾਰ ਦਾ ਵੀ ਬੁਰਾ ਹਾਲ ਦੱਸਿਆ ਜਾ ਰਿਹਾ। ਪਰ ਫਿਲਹਾਲ ਅ, ਇਹ ਟਰੱਕ ਕੰਪਨੀ ਕਿਹੜੀ ਹੈ, ਇਹਦੇ ਉੱਤੇ ਸਾਰੇ ਦੇ ਉੱਤੇ ਜਾਂਚ ਕਰਕੇ ਇਹਦੇ ਉੱਤੇ ਚ- ਅ, ਕਾਰਵਾਈ ਕਰਨ ਦੀ ਪੁਲਿਸ ਦੇ ਵੱਲੋਂ ਗੱਲ ਕੀਤੀ ਗਈ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਜਸਪ੍ਰੀਤ ਦੀ ਅਸੀਂ ਇੱਕ ਵੀਡੀਓ ਵੀ ਲਾਈ ਆ, ਉਹ ਮੋਟਰਸਾਈਕਲ ਵੀ ਲਾਇਆ ਔਰ ਦੱਸਣ ਵਾਲੇ ਦੱਸਦੇ ਨੇ ਕਿ ਸਿਰ ਦੇ ਉੱਤੇ ਸੱਟ ਲੱਗਣ ਕਾਰਨ ਸ਼ਾਇਦ ਜਿਹੜੀ ਹੈ ਮੌਤ ਹੋਈ ਹੈ, ਔਰ ਕਿਉਂਕਿ ਮੋਟਰਸਾਈਕਲ ਦਾ ਮੋਹਰਲਾ ਹਿੱਸਾ ਵੀ ਟੁੱਟਿਆ ਹੋਇਆ।
ਐਕਸੀਡੈਂਟ ਹੋਇਆ ਜੀ ਜਸਪ੍ਰੀਤ ਸਿੰਘ ਮੁੰਡੇ ਦਾ, ਮੁਲਾਜ਼ਮ ਸਾਡਾ ਪੰਜਾਬ ਪੁਲਿਸ ਦਾ ਜਵਾਨ ਸੀ ਜੀ। ਇਹ ਆਪਣੀ ਡਿਊਟੀ ਤੋਂ ਆ ਰਿਹਾ ਸੀ, ਗਨਮੈਨ ਸੀ ਬਤੌਰ ਤੇ ਰ- ਰਾਜਾ ਢਾਬਾ ਵਾਲਿਆਂ ਨਾਲ ਠੀਕ ਹੈ, ਆਪਣੀ ਡਿਊਟੀ ਤੋਂ ਆ ਰਿਹਾ ਸੀ, ਇਹ ਪੁਲਿਸ ਲਾਈਨ ਜਾ ਰਿਹਾ ਸੀ ਕੰਮ ਵਾਸਤੇ ਤੇ ਰਸਤੇ 'ਚ ਜਿੱਥੇ ਇਹ ਨਗ- ਪਿੰਡ ਨਗਾਮੇ ਦੇ ਕੋਲ ਸ਼ਰਾਬ ਦੇ ਠੇਕੇ ਦੇ ਬਾਹਰ ਇੱਕ ਟਰੱਕ ਖੜਾ ਸੀ
ਜੀ। ਜੀ ਜੀ,
ਜੋ ਪਿੱਛੇ ਤੋਂ ਆ ਰਿਹਾ ਸੀ, ਇਹ ਹਨੇਰਾ ਹੋਣ ਕਰਕੇ ਇਹ ਟਰੱਕ ਦੇ ਵਿੱਚ ਜਾ ਕੇ ਵੱਜਿਆ ਤੇ ਉੱਥੇ ਹੀ ਮੌਕੇ ਤੇ ਉੱਪਰ ਮੌਤ ਹੋ ਗਈ, ਜਿਹਦਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਸੀ। ਅੱਜ ਉਹਦਾ ਸੰਸਕਾਰ ਹੋ ਗਿਆ।
ਸਰ, ਟਰੱਕ ਵਾਲੇ ਨੂੰ ਅਰੈਸਟ ਕਰ ਲਿਆ?
ਟਰੱਕ ਵਾਲਾ ਹਜੇ ਉਹ ਜਦੀ ਹੀ ਭੱਜ ਗਿਆ ਮੌਕੇ ਤੋਂ, ਲੇਕਿਨ ਉਹਦੀ ਤਲਾਸ਼ ਜਾਰੀ ਹੈ, ਜਲਦੀ ਉਹਨੂੰ ਗ੍ਰਿਫਤਾਰ ਕੀਤਾ।
ਸਰ, ਦੱਸਿਆ ਜਾਂਦਾ ਕਿ ਮ੍ਰਿਤਕ ਦਾ ਜਨਮ ਦਿਨ ਸੀ ਉਸ ਦਿਨ।
ਹਾਂ, ਬਾਰਾਂ ਤਰੀਕ ਨੂੰ ਉਸਦਾ ਜਨਮ ਦਿਨ ਇੱਕ ਦਿਨ ਪਹਿਲਾਂ ਸੀ।
ਤੇ ਤੇਰਾਂ ਤਰੀਕ ਨੂੰ ਉਹਦਾ ਐਕਸੀਡੈਂਟ ਹੋ ਗਿਆ। ਬੜੀ ਮੰਦਭਾਗੀ ਘਟਨਾ ਵਾਪਰੀ ਹੈ।